ਸਿੱਖ ਉਹ ਕੌਮ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਰਾਵਤ ਜੀ, ਤੁਹਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ।
ਪਰ ਇਹ ਗੱਲ ਕਹਿਣ ਵਾਲੀ ਆ ਕਿ ਇਹ ਸਿੱਖਾਂ ਦੇ ਕਰਕੇ ਹੀ ਇਸ ਦੇਸ਼ ਦੇ ਅੰਦਰ ਅੱਜ ਜਿਹੜਾ ਬਹੁਗਿਣਤੀ ਸਾਡਾ ਜਿਹੜਾ ਸਨਾਤਨ ਧਰਮ ਜਿਹਨੂੰ ਕਹਿੰਦੇ ਆ, ਉਹ ਸੁਰੱਖਿਅਤ ਆ।
ਮੰਗ ਕਰਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਜੀ, ਬਾਜਵਾ ਸਾਹਿਬ, ਰਾਹੁਲ ਗਾਂਧੀ ਮਾਫੀ ਮੰਗਣ ਇਸ ਗੱਲ।
ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ। ਉੱਤਰਾਖੰਡ ਦਾ ਇੱਕ ਕਾਂਗਰਸੀ ਆਗੂ ਆ, ਜਿਹੜਾ ਇੱਕ ਜਨਸਭਾ ਦੇ ਵਿੱਚ ਸਿੱਖਾਂ ਦੇ 12 ਵੱਜਣ ਦੀ ਗੱਲ ਕਰ ਰਿਹਾ ਤੇ ਉਸ ਗੱਲ ਦਾ ਬੜਾ ਗੰਭੀਰ ਨੋਟਿਸ ਵੀ ਲਿਆ ਜਾ ਰਿਹਾ।
ਜਦੋਂ ਧੀਆਂ ਭੈਣਾਂ ਨੂੰ ਲੁੱਟ ਕੇ ਲੈ ਚੱਲੇ ਅਬਦਾਲੀ ਦੇ ਉੱਤੇ ਸਿੱਖ ਹਮਲਾ ਕਰਦੇ ਔਰ ਤੁਸੀਂ ਮਜ਼ਾਕ ਉਡਾਉਂਦੇ ਹੋ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਹਮੇਸ਼ਾ ਸਿੱਖਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦੀ ਥਾਂ ਤੇ ਲੂਣ ਛਿੜਕਿਆ।
ਇੱਥੇ ਬਾਬਾ ਰਾਮਦੇਵ ਦਰਬਾਰ ਸਾਹਿਬ ਆਏ ਤੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਇੱਕ ਚੈੱਕ ਦਿੱਤਾ 1 ਕਰੋੜ ਦਾ। ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ। ਸਿੱਖ ਜਿਹੜੇ ਆ ਹਮੇਸ਼ਾ ਚੜ੍ਹਦੀ ਕਲਾ 'ਚ ਨੇ।
ਇਸ ਧਰਤੀ ਨੂੰ ਪਿਆਰ ਕਰਨ ਵਾਲਿਆਂ ਦਾ, ਇਸ ਸੰਵਿਧਾਨ ਨੂੰ ਪਿਆਰ ਕਰਨ ਵਾਲਿਆਂ ਦਾ ਤੁਸੀਂ ਮਜ਼ਾਕ ਉਡਾਇਆ, ਸਾਡਾ ਸਾਰਿਆਂ ਦਾ ਦਿਲ ਦੁਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਉਹ ਕੌਮ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਰਾਵਤ ਜੀ, ਤੁਹਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ। 12 ਵੱਜ ਗਏ ਉਦੋਂ ਕਹਿੰਦੇ ਸੀ ਜਦੋਂ ਧੀਆਂ ਭੈਣਾਂ ਨੂੰ ਲੁੱਟ ਕੇ ਲੈ ਚੱਲੇ ਅਬਦਾਲੀ ਦੇ ਉੱਤੇ ਸਿੱਖ ਹਮਲਾ ਕਰਦੇ ਸੀ ਔਰ ਤੁਸੀਂ ਮਜ਼ਾਕ ਉਡਾਉਂਦੇ ਹੋ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਹਮੇਸ਼ਾ ਸਿੱਖਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦੀ ਥਾਂ ਤੇ ਲੂਣ ਛਿੜਕਿਆ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ 84 ਕਰਾਈ, ਕੁਝ ਲੋਕਾਂ ਦੇ ਕਤਲ ਕਰਾਏ। ਸੋ ਮੈਂ ਮੰਗ ਕਰਦਾ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਜੀ, ਬਾਜਵਾ ਸਾਹਿਬ, ਰਾਹੁਲ ਗਾਂਧੀ ਮਾਫੀ ਮੰਗਣ ਇਸ ਗੱਲ ਤੇ ਔਰ ਇਹਦੇ ਨਾਲ ਸਾਰੇ ਦੇਸ਼ ਪ੍ਰੇਮੀਆਂ ਦਾ, ਇਸ ਧਰਤੀ ਨੂੰ ਪਿਆਰ ਕਰਨ ਵਾਲਿਆਂ ਦਾ, ਇਸ ਸੰਵਿਧਾਨ ਨੂੰ ਪਿਆਰ ਕਰਨ ਵਾਲਿਆਂ ਦਾ ਤੁਸੀਂ ਮਜ਼ਾਕ ਉਡਾਇਆ, ਸਾਡਾ ਸਾਰਿਆਂ ਦਾ ਦਿਲ ਦੁਖਿਆ। ਮਾਫੀ ਮੰਗੋ, ਮਾਫੀ ਮੰਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਜਿਹਦੀ ਹਮੇਸ਼ਾ ਬਿਰਤੀ ਸਿੱਖ ਵਿਰੋਧੀ ਰਹੀ ਆ, ਉਹ ਚਾਹੇ ਪੰਜਾਬ ਦੇ ਨਾਲ ਵਿਤਕਰਾ ਹੋਵੇ, ਸਿੱਖਾਂ ਦੇ ਨਾਲ ਵਿਤਕਰਾ ਹੋਵੇ, 84 ਜੂਨ ਦਾ ਸਾਕਾ ਨੀਲਾ ਤਾਰਾ ਹੋਵੇ ਜਾਂ ਦਿੱਲੀ ਦਾ ਕਤਲੇਆਮ ਹੋਵੇ, ਇਸ ਦੇ ਵਿੱਚ ਕਾਂਗਰਸ ਦੀ ਜਿਹੜਾ ਨਜ਼ਰੀਆ ਵਾ ਉਹ ਹਮੇਸ਼ਾ ਸਿੱਖ ਵਿਰੋਧੀ ਰਿਹਾ, ਇਹ ਗੱਲ ਦਿਖਾਈ ਦਿੰਦੀ ਆ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਹਰੀਸ਼ ਰਾਵਤ ਨਾਮ ਦਾ ਜਿਹੜਾ ਉੱਤਰਾਖੰਡ ਦਾ ਇੱਕ ਕਾਂਗਰਸੀ ਆਗੂ ਆ, ਜਿਹੜਾ ਇੱਕ ਜਨਸਭਾ ਦੇ ਵਿੱਚ ਸਿੱਖਾਂ ਦੇ 12 ਵੱਜਣ ਦੀ ਗੱਲ ਕਰ ਰਿਹਾ ਤੇ ਉਸ ਗੱਲ ਦਾ ਬੜਾ ਗੰਭੀਰ ਨੋਟਿਸ ਵੀ ਲਿਆ ਜਾ ਰਿਹਾ। ਪਰ ਮੈਂ ਇਹ ਸਮਝਦਾ ਕਿ ਅਸੀਂ ਹਰੀਸ਼ ਜਿਹੜੀ ਸਿੱਖ ਕੌਮ ਆ, ਹਰੀਸ਼ ਰਾਵਤ ਦੇ ਕਰਕੇ ਨਹੀਂ ਹੈ, ਇਹਦੇ ਕਹਿਣ ਕਰਕੇ ਨਹੀਂ ਹੈ, ਪਰ ਹਰੀਸ਼ ਰਾਵਤ ਨੂੰ ਸਿੱਖਾਂ ਦੇ ਇਤਿਹਾਸ ਦਾ ਹੀ ਨਹੀਂ ਪਤਾ ਕਿ 12 ਵੱਜਣ ਵਾਲੀ ਗੱਲ ਦਾ ਅਸਲ ਅਰਥ ਕੀ ਹੈ। ਮੈਨੂੰ ਯਾਦ ਆ ਕਿ ਪਿਛਲੇ ਦਿਨੀਂ ਇੱਥੇ ਬਾਬਾ ਰਾਮਦੇਵ ਦਰਬਾਰ ਸਾਹਿਬ ਆਏ ਤੇ ਹੜ੍ਹਾਂ ਪੀੜਤਾਂ ਦੀ ਮਦਦ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਇੱਕ ਚੈੱਕ ਦਿੱਤਾ 1 ਕਰੋੜ ਦਾ। ਬੜੀ ਖੁੱਲ੍ਹ ਕੇ ਗੱਲ ਕੀਤੀ ਉਹਨਾਂ ਨੇ। ਉਹਨਾਂ ਨੇ ਆਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਆ, ਉਸ ਦੇ ਕਰਕੇ ਹੀ ਅੱਜ ਹਿੰਦੁਸਤਾਨ ਦੀ ਫਿਜ਼ਾ ਦੇ ਜਿਹੜੀ ਆ ਉਹ ਮੰਦਰਾਂ 'ਚ ਟੱਲ ਵੱਜ ਰਹੇ ਨੇ, ਜਾਂ ਸਾਡਾ ਜਨੇਊ ਜਾਂ ਸਾਡੀ ਜਿਹੜੀ ਆ ਜਿਹੜਾ ਤਿਲਕ ਆ, ਇਹ ਇਸ ਕਰਕੇ ਹੀ ਅੱਜ ਮਹਿਫੂਜ਼ ਆ। ਤੇ ਅੱਜ ਭਾਵੇਂ ਇਹ ਗੱਲ ਵੱਖਰੀ ਆ ਕਿ ਅੱਜ ਕੁਝ ਲੋਕ ਹੀ ਇਸ ਕਰਕੇ ਹਿੰਦੂ ਰਾਸ਼ਟਰ ਦਾ ਨਾਅਰਾ ਵੀ ਲਾ ਰਹੇ ਨੇ, ਪਰ ਇਹ ਗੱਲ ਕਹਿਣ ਵਾਲੀ ਆ ਕਿ ਇਹ ਸਿੱਖਾਂ ਦੇ ਕਰਕੇ ਹੀ ਇਸ ਦੇਸ਼ ਦੇ ਅੰਦਰ ਅੱਜ ਜਿਹੜਾ ਬਹੁਗਿਣਤੀ ਸਾਡਾ ਜਿਹੜਾ ਸਨਾਤਨ ਧਰਮ ਜਿਹਨੂੰ ਕਹਿੰਦੇ ਆ, ਉਹ ਸੁਰੱਖਿਅਤ ਆ। ਤੇ ਖਾਸ ਤੌਰ ਦੇ ਉੱਤੇ ਇਹ 12 ਵਜੇ ਵਾਲੀ ਗੱਲ ਨੂੰ ਹਰੀਸ਼ ਰਾਵਤ ਨੂੰ ਪਤਾ ਨਹੀਂ, ਇਹਨਾਂ ਦੇ ਵੱਡੇ ਵਡੇਰਿਆਂ ਨੂੰ ਪੁੱਛ ਲੈਣਾ ਚਾਹੀਦਾ ਕਿ ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਇਹ ਸਿੱਖ ਹੀ ਸੀ ਜਿਹੜੇ 12 ਵਜੇ ਜਾ ਕੇ ਹਮਲਾ ਕਰਕੇ ਉਹਨਾਂ ਨੂੰ ਛੁਡਾਉਂਦੇ ਰਹੇ ਆ। ਇਹ ਸਿੱਖਾਂ ਦਾ ਗੁਰਿੱਲਾ ਐਕਸ਼ਨ ਹੁੰਦਾ ਸੀ। ਰਾਵਤ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਇਹ ਗੱਲ ਠੀਕ ਆ ਕਿ ਇਸ ਦੇਸ਼ ਦੇ ਲੋਕਤੰਤਰ ਦਾ ਤੁਸੀਂ ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ। ਸਿੱਖ ਜਿਹੜੇ ਆ ਹਮੇਸ਼ਾ ਚੜ੍ਹਦੀ ਕਲਾ 'ਚ ਨੇ, ਸਭ ਤੋਂ ਵੱਡੇ ਦੇਸ਼ ਭਗਤ ਨੇ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਮਾਨਵਤਾ ਦੇ ਭਲੇ ਦੀ ਗੱਲ ਕੀਤੀ ਆ। ਹੁਣੇ ਹੁਣੇ ਦੇਸ਼ ਸਾਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਸ ਕੁਰਬਾਨੀ ਨਤਮਸਤਕ ਹੋ ਕੇ ਹਟਿਆ, ਪਰ ਤੁਹਾਡੇ ਵਰਗੇ ਲੋਕਾਂ ਨੂੰ ਸ਼ਾਇਦ ਅਕਲ ਕਦੋਂ ਆਊਗੀ, ਪਰ ਇਸ ਗੱਲ ਦੀ ਮੁਥਾਜਗੀ ਨਹੀਂ ਹੈ। ਸਿੱਖ ਕੌਮ ਆਪਣੇ ਆਪ ਦੇ ਵਿੱਚ ਗੁਰੂ ਦਾ ਸਾਜਿਆ ਖਾਲਸਾ ਵਾ, ਉਹ ਚੜ੍ਹਦੀ ਕਲਾ 'ਚ ਤਾਂ ਚੜ੍ਹਦੀ ਕਲਾ 'ਚ ਰਹੇਗਾ।